ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੋਕਾ ਮਸ਼ੀਨਾਂ ਲੈ ਕੇ ਆਏ ਆਂਗੇ ਤੇ ਪ੍ਰੀਤ ਮੰਨ ਕੇ ਚੱਲੋ ਟੋਕਾ ਮਸ਼ੀਨ ਵਾਲਿਆਂ ਦੇ ਵੀਡੀਓ ਆਪਾਂ ਕਵਰ ਕਰ ਰਹੇ ਆਂ ਤੇ ਬਾਈਆਂ ਕੋਲੇ ਬਈ ਮਸ਼ੀਨਾਂ ਤਿਆਰ ਹੁੰਦੀਆਂ ਨੇ ਪੱਠੇ ਕੁਤਰਨ ਵਾਲੀਆਂ। ਤੇ ਬਾਕੀ ਆਪਾਂ ਗੱਲਬਾਤ ਕਰਾਂਗੇ ਬਾਈ ਨਾਲ, ਉਹਨਾਂ ਤੋਂ ਬਾਕੀ ਡਿਟੇਲ ਲਵਾਂਗੇ ਕੀ ਖਾਸੀਅਤ ਆ ਬਾਈਆਂ 'ਚ ਵੀ ਜਿਹੜਾ ਦੂਰੋਂ ਦੂਰੋਂ ਲੋਕ ਮਤਲਬ ਕਿ ਬਾਈਆਂ ਕੋਲੇ ਆਉਂਦੇ ਆ। ਆਪਾਂ ਬਾਈ ਇਹ ਰੋਡ ਦੇ ਉੱਤੇ ਰਹਿ ਜਾਂਦਾ, ਪੱਖੋਂ ਕੈਂਚੀਆਂ ਦੇ ਬਾਜਾਖਾਨਾ ਰੋਡ ਆ ਜਮਾ ਉੱਤੇ, ਉੱਥੇ ਬਾਈਆਂ ਦਾ ਫਾਰਮ ਆ ਇਹ। ਤੇ ਬਾਕੀ ਗੱਲਬਾਤ ਆਪਾਂ ਕਰਾਂਗੇ ਬਾਈ ਜੀ ਨਾਲ ਤੇ ਆਜੋ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਠੀਕ ਹੋ ਜੀ?
ਵਧੀਆ, ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਸੁੱਖ ਨਾਲ ਵਧੀਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਅਹ ਮੇਰਾ ਨਾਮ ਤਰਨਜੀਤ ਸਿੰਘ ਸਨ of Gurpreet Gurpreet Singh Mann ji.
ਠੀਕ ਹੈ।
ਹਾਂਜੀ।
ਤੇ ਆਪਣੀ ਫੈਕਟਰੀ ਕਿੱਥੇ ਰਹਿ ਜਾਂਦੀ ਹੈ, ਕਿੰਨੇ?
ਆਪਣੀ ਵਰਕਸ਼ਾਪ ਹੈਗੀ ਜੀ ਫੈਕਟਰੀ ਸਹਿਣਾ ਭਦੌੜ ਰੋਡ ਦੇ ਚੌਂਕ ਤੋਂ, ਪੱਖੋ ਕੈਂਚੀਆਂ ਚੌਂਕ ਤੋਂ ਆਪਾਂ ਸਹਿਣੇ ਵੱਲ ਜਾਂਦੇ ਆ ਕਿ ਪਹਿਲੀ ਵਰਕਸ਼ਾਪ ਆਪਣੀ ਜੀ, ਪ੍ਰੀਤ ਟੋਕਾ ਮਸ਼ੀਨ ਪੱਖੋ ਕੈਂਚੀਆਂ।
ਠੀਕ ਹੈ ਜੀ। ਠੀਕ ਆ। ਨਾਮ ਤੇ ਮਤਲਬ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਨੰਬਰ ਅਠਾਨਵੇਂ ਇੱਕ ਪਚਵੰਜਾ ਛੱਬੀ ਸੱਤ ਸੌ ਬਹੱਤਰ ਜੀ, ਬਾਨਵੇਂ ਇੱਕ ਸਤੱਤਰ ਬਾਰਾਂ ਸੱਤ ਸੌ ਬਹੱਤਰ।
ਠੀਕ ਆ। ਠੀਕ ਹੈ, ਇਹ ਦੋਵੇਂ ਨੰਬਰ ਆਪਣੇ ਹੀ ਹੈ ਜੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਆਪਣੇ 'ਚ ਇੱਕ ਇਹੀ ਜੀ ਖਾਸ ਗੱਲ ਕੀ ਹੈ ਜੀ ਜਿਹੜਾ ਆਪਣੇ ਕੋਲੇ ਲੋਕ ਦੂਰੋਂ ਦੂਰੋਂ ਆਉਂਦੇ ਆ, ਉਹਦੇ ਬਾਰੇ ਮੈਨੂੰ ਦੱਸੋ।
ਟੋਕੇ ਚ ਖਾਸੀਅਤ ਜੀ, ਆ ਜਾਓ ਜੀ ਦੱਸ ਦਿੰਦਾ।
ਹਾਂਜੀ।
ਪਹਿਲਾਂ ਆਪਾਂ ਮਾਡਲ ਵਾਲੇ ਗੱਲ ਬਾਰੇ ਗੱਲ ਕਰਦੇ ਆ ਜੀ।
ਠੀਕ ਹੈ ਜੀ।
ਇਹਦੇ ਚ ਬਲੋਰ ਵਾਲਾ ਮਾਡਲ ਇੱਕ ਜੀ, ਇੱਕ ਇਹ ਟਰੇ ਵਾਲਾ ਮਾਡਲ ਆ ਜੀ।
ਠੀਕ ਹੈ ਜੀ। ਠੀਕ ਆ।
ਦੋ ਮਾਡਲ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਤੇ ਇਹਦੇ ਵਿੱਚ ਕੀ ਆ, ਇਹਦੇ ਮੋਟਰ ਥੱਲੇ ਲੱਗ ਜਾਂਦੀ ਹੈ ਜੀ, ਇਹਦੀ ਮੋਟਰ ਬਰਾਬਰ ਆਊਗੀ।
ਠੀਕ ਹੈ ਜੀ। ਇਹਦੇ ਬਰਾਬਰ ਆਊਗੀ ਜੀ।
ਹਾਂਜੀ ਹਾਂ।
ਠੀਕ ਹੈ ਜੀ।
ਗੱਲ ਕਰੀਏ ਬਲੋਰ ਵਾਲੇ ਦੀ, ਜਿਹਦੇ ਕੋਲ ਦਸ ਤੋਂ ਪੰਦਰਾਂ ਪਲੱਸ ਮੱਝਾਂ ਨੇ ਜੀ, ਗਾਵਾਂ ਨੇ, ਉਹਦੇ ਤਾਂ ਇਹ ਵਾਸਤੇ ਇਹ ਵਾਲਾ ਮਾਡਲ ਬਿਹਤਰ ਹੈਗਾ, ਕਿਉਂਕਿ ਇਹਦੇ 'ਚ ਜਿੰਨੇ ਪੱਠੇ ਕੁਤਰਾਂਗੇ ਨੇ, ਪੱਠੇ ਕੁਤਰ ਕੇ ਹੜੰਬਾ ਟਾਈਪ ਸਾਈਡ ਤੇ ਕੱਢ ਦੇਣੇ ਆ।
ਠੀਕ ਹੈ ਜੀ। ਠੀਕ ਹੈ ਜੀ। ਮਤਲਬ ਕਿ ਇਧਰਲੇ ਪਾਸੇ ਲੱਗਿਆ ਹੋਇਆ ਸਿਸਟਮ ਆ, ਇਧਰਲੀ ਸਾਈਡ ਇਹਨੇ ਕੱਢਣੇ ਹੈਗੇ।
ਹਾਂਜੀ ਹਾਂਜੀ ਹਾਂ ਹਾਂ, ਇੱਧਰ ਦੀ ਪੱਠੇ ਨਿਕਲਣਗੇ ਜੀ। ਤੇ ਇਹ ਜਿਹਦੇ ਕੋਲੇ ਪੰਜ ਸੱਤ ਮੱਝਾਂ ਨੇ ਜੀ, ਰੇਟ ਦੋਵਾਂ ਦਾ ਸੇਮ ਰਹੂਗਾ।
ਠੀਕ ਹੈ ਜੀ। ਹਾਂਜੀ। ਠੀਕ ਹੈ।
ਉਹਦੇ ਵਾਸਤੇ ਇਹ ਪੱਠੇ, ਇਹ ਮਸ਼ੀਨ ਨਾਲ ਪੱਠੇ ਖਿਲਾਰੂ ਨਹੀਂ, ਤੇ ਜਿੰਨੇ ਕੁ ਪੱਠੇ ਕੁਤਰਾਂਗੇ ਉਹਨੇ ਕਿਹਨੇ ਮੂਹਰੇ ਆ ਜਾਣਗੇ ਜੀ।
ਠੀਕ ਹੈ ਜੀ। ਠੀਕ ਹੈ, ਮਤਲਬ ਕਿ ਇਹਦੇ ਸਿਸਟਮ ਐ ਸਲੂਟ ਥੱਲੇ ਆਉਂਦਾ ਹਨਾ।
ਹਾਂਜੀ ਹਾਂ। ਮੇਨ ਗੱਲ ਕਰੀਏ ਇਹਦੀ ਜਿਹੜੀ ਮਸ਼ੀਨਾਂ ਨੇ ਉਹ ਜੰਗ ਰਹਿ ਜੰਗ ਰਹਿਤ ਨੇ ਜੀ, ਠੀਕ ਹੈ।
ਠੀਕ ਹੈ ਬਾਈ। ਠੀਕ ਹੈ ਜੀ।
ਤੇ ਇਹਦੇ ਚ ਕੀ ਹੈ, ਮਸ਼ੀਨ ਗਲਦੀ ਕਦੋਂ ਆ? ਜਦੋਂ ਆਪਾਂ ਧਰਤੀ 'ਚ ਗੱਡਦੇ ਆ ਜਾਂ ਜਦੋਂ ਪੱਠੇ ਲੱਗੇ ਰਹਿੰਦੇ ਆ ਨਾਲ।
ਠੀਕ ਹੈ, ਸਹੀ ਗੱਲ ਹੈ ਜੀ।
ਪਹਿਲੀ ਗੱਲ ਤਾਂ ਇਹਨੂੰ ਗੱਡਣ ਦੀ ਕੋਈ ਜ਼ਰੂਰਤ ਨਹੀਂ, ਮੋਟਰ ਬਰਾਬਰ ਆ, ਸਾਇਲੈਂਟ ਮੋਟਰ ਆ ਜੀ, ਟਾਇਰ ਲੱਗੇ ਹੋਏ, ਜਿਵੇਂ ਮਰਜ਼ੀ ਆਪਾਂ ਅੱਗੇ ਪਿੱਛੇ ਕਰ ਸਕਦੇ ਆ।
ਹੂੰ। ਠੀਕ ਆ। ਤੇ ਕਿੰਨੇ ਪਾਵਰ ਦੀ ਮੋਟਰ ਹੈ ਜੀ?
ਮੋਟਰ ਦੀ ਗੱਲ ਕਰੀਏ, ਮੋਟਰ ਦੋ ਐਚ ਪੀ ਦੀ ਹੋਊਗੀ ਸਿੰਗਲ ਫੇਸ ਦੀ ਜੀ, ਠੀਕ ਹੈ ਜੀ।
ਠੀਕ ਆ, ਸਿੰਗਲ ਫੇਜ਼।
ਤੇ ਬਲੋਰ ਵਾਲੇ ਦੀ ਗੱਲ ਕਰੀਏ, ਉੱਪਰ ਟਾਪਾ ਫਾਈਬਰ ਦਾ, ਥੱਲੇ ਬਲੋਰ ਫਾਈਬਰ ਦਾ ਜੀ, ਜਿਹੜੀ ਫਰੰਟ ਤੇ ਜਿਸਤੀ ਚਾਦਰ ਲੱਗੀ ਹੋਊਗੀ।
ਠੀਕ ਆ। ਠੀਕ ਆ।
ਗੱਲ ਕਰੀਏ ਟਰੇ ਵਾਲੇ ਦੀ, ਇਹਦੇ ਉੱਪਰ ਫਾਈਬਰ ਦਾ ਟਾਪਾ, ਥੱਲੇ ਜਿਸਤੀ ਚਾਦਰ ਹੋਊਗੀ।
ਹੂੰ। ਠੀਕ ਹੈ ਜੀ।
ਜੇ ਮੰਨ ਕੇ ਚੱਲੋ ਮੂਹਰੋਂ ਢੇਰੀ ਭਰ ਵੀ ਗਈ, ਵਿੱਚ ਕਈ ਫਾਈਬਰ ਦੀਆਂ ਵੀ ਲਾਉਂਦੇ ਨੇ, ਵੀ ਉਹ ਫਾਈਬਰ ਟੁੱਟਣ ਦੀ ਸ਼ਿਕਾਇਤ ਰਹਿੰਦੀ ਹੈ, ਉੱਪਰ ਤਾਂ ਫਾਈਬਰ ਲੱਗੂ ਲੱਗੂ, ਥੱਲੇ ਜਿਸਤੀ ਚਾਦਰ ਹੋਊਗੀ, ਟੁੱਟਣ ਦਾ ਤਾਂ ਕੋਈ ਖਤਰਾ ਨਹੀਂ, ਨਾ ਗਲੇ।
ਹੂੰ। ਹਾਂਜੀ। ਠੀਕ ਹੈ ਜੀ। ਨਾ ਮਤਲਬ ਗਲੇ।
ਹਾਂਜੀ ਹਾਂ, ਜੰਗ ਰਹਿ ਜੰਗ ਰਹਿਤ ਮਸ਼ੀਨਾਂ ਨੇ।
ਠੀਕ ਆ। ਠੀਕ ਹੈ ਬਾਈ।
ਹੁਣ ਇਹਦੇ ਬਾਰੇ ਡੂੰਘਾਈ ਚ ਚੱਲਦੇ ਆ ਜੀ, ਆਓ ਪੂਰੇ।
ਚਲੋ ਜੀ।
ਅਹ ਖਾਸੀਅਤ ਕੀ ਆਪਣੀ ਮਸ਼ੀਨ 'ਚ? ਪਹਿਲੀ ਗੱਲ ਤਾਂ ਜਿਹੜਾ ਹੈੱਡ ਆ ਗਿਆ ਜੀ, ਚੁੱਲ੍ਹਾ ਜਿਹਨੂੰ ਕਹਿ ਦਿੰਦੇ ਆਪਾਂ, ਇਹ ਦੇਗੀ ਆ ਗਿਆ।
ਦੇਗੀ ਆ ਗਿਆ ਜੀ।
ਇਹ 'ਚ ਲੋਹੇ ਵਾਲਾ ਵੀ ਆਉਂਦਾ ਜੀ, ਉਹ ਸਸਤਾ ਪੈ ਜਾਂਦਾ ਥੋੜਾ ਜਿਹਾ।
ਠੀਕ ਹੈ ਜੀ। ਠੀਕ ਆ।
ਗੇਅਰ ਬਕਸਾ, ਗੇਅਰ ਬਕਸਾ ਵੀ ਦੇਗੀ ਆ ਗਿਆ।
ਮਤਲਬ ਕਿ ਕੱਖ ਵਗੈਰਾ ਮੋੜਨੇ ਆ ਉਹ ਤੇ।
ਹਾਂਜੀ ਹਾਂ, ਇਹ ਗੇਅਰ ਲੀਵਰ ਲੱਗਿਆ ਵਾ ਅੱਗੇ ਪਿੱਛੇ ਜੀ, ਠੀਕ ਹੈ, ਜਿਵੇਂ ਮਰਜ਼ੀ।
ਠੀਕ ਹੈ, ਠੀਕ ਹੈ ਜੀ।
ਤੇ ਜਿਹੜੀ ਮੇਨ ਗੱਲ ਕਰੀਏ ਆਪਾਂ, ਜਿਹੜੇ ਇਹਦੇ ਬੈਰਿੰਗ ਨੇ, ਆ ਤਿੰਨ ਬੈਰਿੰਗ ਨੇ, ਤਿੰਨੇ ਬੈਰਿੰਗ ਇਹਦੇ ਜੂਸੀ ਨੇ ਕੰਬਾਈਨਾਂ ਵਾਲੇ, ਸੱਤ ਨੰਬਰ, ਛੇ ਨੰਬਰ, ਪੰਜ ਨੰਬਰ।
ਹੂੰ ਕਬਾਇਨ ਵਾਲੇ। ਠੀਕ ਹੈ ਜੀ।
ਇੱਥੇ ਕੀ ਪਹਿਲਾਂ ਆਮ ਗੋਲ ਗੋਲੀ ਵਾਲੇ ਬੈਰਿੰਗ ਹੁੰਦੇ ਸੀ, ਇਹ ਜੂਸੀ ਕਰਤੇ।
ਠੀਕ ਹੈ ਜੀ। ਉਹ ਗੋਲੀ ਵਾਲੇ ਬੈਰਿੰਗ ਮੰਨ ਕੇ ਚੱਲੋ ਵੀ ਕੰਮ ਵੀ ਗਲੀਸ਼ ਗਲੂਸ਼ ਵੀ ਛੇਤੀ ਮੰਗਣ ਲੱਗ ਜਾਂਦੇ ਸੀਗੇ।
ਹਾਂਜੀ ਹਾਂ, ਇਹਨੂੰ ਗਰੀਸ ਦੇਣ ਦੀ ਲੋੜ ਨਹੀਂ ਗੀ, ਕਿਉਂਕਿ ਇਹਨਾਂ ਚੱਕਰੀ ਬਹੁਤ ਸਲੋ ਨੇਗੇ।
ਠੀਕ ਆ। ਠੀਕ ਹੈ ਜੀ।
ਹਾਂਜੀ ਹਾਂ,
ਬਾਕੀ ਕੁਤਰਾ ਕਤਰਾ ਕਿਵੇਂ ਬਰੀਕ ਹੋਊ ਜਮਾ?
ਮੈਂ ਪੂਰਾ ਤਸੱਲੀ ਹੋਊਗੀ ਜੀ।
ਠੀਕ ਹੈ ਜੀ, ਪੂਰੀ।
ਹਾਂ, ਇਹ ਚ ਚਰੀ ਬਾਜਰਾ ਜੀ, ਮੱਕੀ, ਮੱਕ, ਬਰਸੀਨ।
ਹੂੰ ਠੀਕ ਆ।
ਬਾਹਲੀ ਗੱਲ ਕਿ ਜਿਹੜਾ ਮੱਖਣ ਘਾਹ ਹੁੰਦਾ ਨਾ, ਹਰੇਕ ਮਸ਼ੀਨ ਕੁਤਰਦੀ ਨਹੀਂ।
ਕੁਤਰਦੀ ਨਹੀਂ। ਹਾਂ, ਉਹ
ਅਗਲਾ ਸਾਨੂੰ ਦੱਸੇ ਵੀ ਅਸੀਂ ਮੱਖਣ ਘਾਹ ਕੁਤਰਨਾ, ਉਹੀ ਸੈਟਿੰਗ ਕਰਕੇ ਦਵਾਂਗੇ।
ਠੀਕ ਹੈ ਜੀ। ਮਤਲਬ
ਤਾਂ ਪਾਣੀ ਮਸਲੂ ਨਹੀਂ, ਹਰੇਕ ਮਸ਼ੀਨ ਮਸਲੀ ਜਾਂਦੀ ਹੈ ਹੈੱਡ ਦੇ ਵਿੱਚ,
ਨਹੀਂ, ਉਹ ਪਤਾ ਕੀ ਗੱਲ ਆ, ਉਹਦੇ ਚ ਰੁੱਗ ਖੜ ਜਾਂਦਾ, ਉਹ ਚਲਾਉਂਦੀ ਨਹੀਂ।
ਖੜ ਜਾਂਦਾ, ਆਪਣੀ ਉਹ ਦਿੱਕਤ ਨਹੀਂ ਆਊਗੀ।
ਠੀਕ ਹੈ ਜੀ।
ਹਾਂ ਵੀ ਹਾਂ, ਉਹ ਮੱਖਣ ਘਾਹ ਵੀ ਕਰ, ਮੱਖਣ ਘਾਹ ਜਿਹੜਾ ਉਹ ਇਹੀ ਕੁਤਰੂਗੀ ਇਹ ਮਸ਼ੀਨ।
ਮਤਲਬ ਕਿ ਐ ਪੂਰਾ। ਹੂੰ ਹਾਂਜੀ। ਠੀਕ ਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਾਂਜੀ ਹਾਂ,
ਮਤਲਬ ਕਿ ਪਾਰ ਆ ਜਿਹੜੀ ਚੀਜ਼ ਲਾ ਦੋਗੇ। ਠੀਕ ਆ ਬਾਈ। ਤੇ ਇੱਕ ਮੰਨ ਕੇ ਚੱਲੋ ਵੀ ਡਿਲੀਵਰੀ ਆਪਣੇ ਕਿਵੇਂ ਕੁਛ ਹੈਗਾ ਵੀ ਪ੍ਰਬੰਧ ਹੈਗਾ ਆਪਣੇ ਕੋਲੇ?
ਹਾਂਜੀ ਹਾਂਜੀ, ਇਹ ਪੂਰਾ ਪ੍ਰਬੰਧ ਹੈ ਜੀ।
ਠੀਕ ਆ।
ਜਾਇਜ਼ ਰੇਟਾਂ ਤੇ ਡਿਲੀਵਰੀ ਹੋਊਗੀ, ਜਿੱਥੇ ਅਗਲੇ ਨੇ ਪਹੁੰਚਾਉਣੀ ਹੈ ਉੱਥੇ ਪਹੁੰਚਦੀ ਕਰਾਂਗੇ।
ਠੀਕ ਆ। ਹੂੰ
ਠੀਕ ਹੈ, ਜੋ ਵੀ ਪੇਮੈਂਟ ਥੋੜੀ ਜਿਹੀ ਐਡਵਾਂਸ ਦੇ ਕੇ ਤੇ ਅਗਲਾ ਜਿਹੜੀ ਬਾਕੀ ਪੇਮੈਂਟ ਹੋਊਗੀ ਉਹ ਅਗਲਾ ਜਦੋਂ ਮਸ਼ੀਨ ਪਹੁੰਚ ਗਈ ਉਦੋਂ ਕਰ ਸਕਦਾ ਜੀ।
ਠੀਕ ਹੈ ਬਾਈ। ਠੀਕ ਆ। ਉਦੋਂ ਦੇ ਸਕਦੇ। ਠੀਕ ਹੈ ਬਾਈ।
ਹਾਂਜੀ ਹਾਂ, ਇਹ ਚ ਇੱਕ ਮਾਡਲ ਇਹ ਆ ਗਿਆ ਜੀ, ਆ ਦੇਖੋ।
ਤੇ ਇੱਕ ਮਤਲਬ। ਠੀਕ ਹੈ ਜੀ।
ਜੇਕਰ ਤੁਸੀਂ ਬਿਨਾ ਮੋਟਰ ਤੋਂ ਚਾਹੀਦਾ, ਬਿਨਾ ਮੋਟਰ ਤੋਂ ਹੀ ਮਿਲ ਜੂਗਾ ਜੀ। ਇੱਕ ਇਹ ਚ ਇੰਜਨ ਵਾਲਾ ਮਾਡਲ ਆ ਗਿਆ ਜੀ, ਇਹਦਾ ਸਿੰਗਲ ਵੀਲ ਇੰਜਨ ਲੱਗੂਗਾ ਇਹਦੇ ਬਰਾਬਰ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ, ਇਹਦੇ ਬਰੋਬਰ ਹੀ।
ਮੋਟਰ ਦੇ ਚਾਰ, ਮਸ਼ੀਨ ਦੇ ਮੋਟਰ ਵਾਲੀ ਮਸ਼ੀਨ ਦੇ ਚਾਰ ਟਾਇਰ ਲੱਗਦੇ ਨੇ, ਛੇ ਟਾਇਰ ਲੱਗਣਗੇ ਥੱਲੇ ਜੀ।
ਠੀਕ ਆ।
ਅਗਰ ਜੇਕਰ ਤੁਸੀਂ ਮੋਟਰ ਵੀ ਲਾਉਣੀ ਹੈ, ਥੱਲੇ ਮੋਟਰ ਵੀ ਲੱਗ ਜਾਂਦੀ ਹੈ ਜੀ।
ਠੀਕ ਆ, ਵੀ ਮਤਲਬ ਜੇ ਥੱਲੇ ਵੀ ਲਾਉਣੀ ਆ ਉਹ ਲੱਗ ਸਕਦੀ।
ਠੀਕ ਹੈ, ਹਾਂਜੀ ਹਾਂ, ਹਾਂਜੀ ਹਾਂ। ਟਰੇ ਵਾਲਾ ਮਾਡਲ ਲੈ ਲਓ, ਟਰੇ ਵਾਲਾ ਮਾਡਲ ਮਿਲ ਜੂ, ਬਲੋਰ ਵਾਲਾ ਲੈ ਲਓ, ਬਲੋਰ ਵਾਲਾ ਮਿਲ ਜੂ, ਦੋਵੇਂ ਮਾਡਲ ਮਿਲ ਜਾਣਗੇ।
ਠੀਕ ਆ। ਤੇ ਇੱਕ ਹੋਰ ਦੱਸੋ ਜੀ ਗੱਲ, ਮਤਲਬ ਕਿ ਜੇ ਰੇਟ ਇਹਨਾਂ ਦਾ ਕੀ ਕੀ ਰਹੂਗਾ ਤਿੰਨਾਂ ਦਾ?
ਹਾਂਜੀ, ਇਹ ਚ ਮੋਟਰ ਸਮੇਤ ਹੈਗਾ ਸਾਢੇ ਬਾਈ ਹਜ਼ਾਰ ਰੁਪਈਆ ਜੀ।
ਠੀਕ ਆ।
ਠੀਕ ਹੈ ਜੀ, ਵਿੱਚ ਇੱਕੀ ਹਜ਼ਾਰ ਵਾਲਾ ਮਾਡਲ ਵੀ ਹੈਗਾ ਜੀ।
ਠੀਕ ਹੈ ਜੀ।
ਅਲੱਗ-ਅਲੱਗ ਰੇਟ ਨੇ ਜੀ। ਬਾਕੀ ਉਹ ਜਿਹੜਾ ਗਾਹਕ ਮੰਗਦਾ ਜਿਹੜੀ ਚੀਜ਼, ਹੋਰ ਦੀ ਚੀਜ਼, ਉਹਦਾ ਦਾ ਰੇਟ ਹੈ ਜੀ।
ਚਾਹੂਗਾ ਜਿਵੇਂ। ਤੇ ਜੇ ਮੰਨ ਕੇ ਚੱਲੋ ਵੀ ਬੰਦਾ ਮਤਲਬ ਕਿ ਡਾਊਨ ਪੇਮੈਂਟ ਲਾਉਣੀ ਚਾਹੁੰਦਾ ਹੋਵੇ, ਫਿਰ ਆਪਾਂ ਉਹ ਜਿਹਾ ਵੀ ਤਿਆਰ ਕਰ ਦਿੰਦੇ ਆ ਕਿ ਵੀ ਡਾਊਨ ਤੋਂ ਡਾਊਨ?
ਹਾਂਜੀ ਹਾਂ, ਹੋਰ ਜਿਹਾ ਵੀ ਹੋ ਜੀ, ਕਿਉਂਕਿ ਬਾਕੀ ਜਿਹੜੀ ਮੇਨ ਗੱਲ ਆਪਾਂ ਗੇਅਰ ਵਾਲੇ ਟੋਕੀ ਬਣਾਉਣੇ ਜ਼ਿਆਦਾਤਰ।
ਠੀਕ ਹੈ ਜੀ। ਗੇਅਰ ਵਾਲੇ ਟੋਕੇ ਬਣਾਉਣਾ
ਹਾਂਜੀ ਹਾਂ, ਇਹ ਮੰਨ ਕੇ ਚੱਲੋ ਸਤਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦੀ ਹੁੰਦੀ ਹੈ ਜੀ ਟੋਕੇ।
ਸਤਾਰਾਂ ਹਜ਼ਾਰ ਤੋਂ ਸਟਾਰਟ।
ਹਾਂਜੀ ਹਾਂ, ਸਤਾਰਾਂ ਹਜ਼ਾਰ, ਸਾਢੇ ਅਠਾਰਾਂ ਹਜ਼ਾਰ ਐਵੇਂ ਜੀ।
ਠੀਕ ਹੈ ਜੀ। ਹੂੰ ਬਾਕੀ।
ਉਹ ਜਿਹੜਾ ਉਹ ਇੰਜਨ ਵਾਲੇ ਦੀ ਗੱਲ ਕਰੀਏ, ਇਹ ਟੌਪ ਟੌਪ ਮਾਡਲ ਇੰਜਨ ਵਾਲਾ ਬਿਨਾਂ ਇੰਜਨ ਤੋਂ ਸਾਢੇ ਉੱਨੀ ਹਜ਼ਾਰ ਦਾ ਪੀਸ ਹੈ ਜੀ।
ਠੀਕ ਹੈ ਜੀ। ਸਾਢੇ ਉੱਨੀ ਹਜ਼ਾਰ ਰੁਪਏ।
ਹਾਂ, ਟੌਪ ਮਾਡਲ।
ਬਾਕੀ ਗੱਲ ਇਹ ਆ ਬਾਈ, ਇਹ ਵੀਡੀਓ ਮਤਲਬ ਕਿ ਸਾਂਭ ਕੇ ਰੱਖਣ ਵਾਲੀ ਆ ਕਿ ਨਹੀਂ ਬਾਈ?
ਹਾਂਜੀ ਹਾਂ, ਇਹ ਵੀਡੀਓ ਸੇਵ ਕਰ ਲਓ, ਕਦੋਂ ਵੀ ਕੰਮ ਆ ਸਕਦੀ ਹੈ ਇਹ।
ਤੇ ਇੱਧਰ। ਹੂੰ ਕਦੋਂ ਵੀ ਕੰਮ ਆ ਸਕਦੀ ਆ ਬਾਈ।
ਹਾਂਜੀ ਹਾਂ, ਹੁਣ ਇਹ ਇਹ ਪੀਸ ਤਿਆਰ ਹੋਣ ਵਾਲੇ ਰਹਿੰਦੇ ਨੇ ਇਹ ਜੀ, ਜਿਵੇਂ ਆ ਪੀਸ ਤਿਆਰ ਹੋਈ ਜਾਂਦਾ।
ਹੂੰ ਹਾਂਜੀ ਹਾਂ।
ਠੀਕ ਹੈ ਜੀ, ਉਸ ਤੋਂ ਬਾਅਦ ਤਿਆਰ ਹੋ ਕੇ ਪ੍ਰਾਈਮਰ ਲੱਗ ਗਿਆ, ਪ੍ਰਾਈਮਰ ਹੋ ਕੇ ਉਸ ਤੋਂ ਬਾਅਦ ਪੱਕਾ ਰੰਗ ਹੋਊਗਾ।
ਬਾਕੀ ਇਹਦਾ ਮਤਲਬ ਇਹ ਹੈ ਵੀ ਤਸੱਲੀ ਆਪਾਂ ਪੂਰੀ ਕਰਦੇ ਆ ਪਹਿਲਾਂ ਚੀਜ਼ ਦੀ।
ਹਾਂਜੀ, ਉਹ ਤਾਂ ਪੇਂਟ ਹੋਏ ਪੀਸ ਹੈ, ਬਿਨਾਂ ਪੇਂਟ ਹੋਏ ਤਾਂ ਦਿਖਾਓ ਜੀ।
ਹੂੰ ਦੇਖੋ ਜੀ, ਆਹ ਦੇਖੋ।
ਆਹ ਦੇਖੋ ਜੀ,
ਹੂੰ ਕੀ ਬਾਤ।
ਬਾਕੀ ਪਤਾ ਲੱਗਦਾ ਚੀਜ਼ ਦਾ ਹਨਾ।
ਹਾਂ, ਜੂਸੀ ਬੈਰਿੰਗ ਜੀ, ਠੀਕ ਹੈ, ਦੇਗੀ ਗੇਅਰ, ਦੇਗੀ ਹੈਡ, ਸਟੀਲੀ ਗਰਾਰੀ ਹੋਊ ਸਾਰੀ।
ਹੂੰ ਠੀਕ ਹੈ ਜੀ।
ਮੋਟਰ ਦੀ ਗੱਲ ਕਰੀਏ, ਮੋਟਰ ਦੀ ਸਾਲ ਭਰ ਦੀ ਗਾਰੰਟੀ ਹੋਊਗੀ ਜੀ।
ਠੀਕ ਹੈ ਜੀ।
ਟੋਕੇ ਦੀ ਗੱਲ ਕਰੀਏ, ਗਰਾਰੀਆਂ ਬੈਰਿੰਗਾਂ ਦੀ ਪੰਜ ਸਾਲ ਦੀ ਗਾਰੰਟੀ ਹੋਊਗੀ।
ਪੰਜ ਸਾਲ ਦੀ ਗਾਰੰਟੀ ਹੈ।
ਹਾਂਜੀ, ਕੋਈ ਬੈਰਿੰਗ ਖਰਾਬ ਹੁੰਦਾ, ਕੋਈ ਦੰਦਾ ਭਰਦਾ।
ਬਾਕੀ ਆਪਣੇ ਐ ਮਸ਼ੀਨਾਂ ਲੱਗੀਆਂ ਹੋਈਆਂ, ਐ ਸਿਸਟਮ ਆ ਬਾਈ, ਸਾਰਾ ਐ ਤਿਆਰ ਹੁੰਦਾ ਬਾਈਆਂ ਕੋਲ, ਹੱਥੀਂ ਤਿਆਰ ਕਰਦੇ।
ਹਾਂਜੀ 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 ਹਾਂ
ਬਾਕੀ ਮਾੜੀ ਚੀਜ਼, ਮਾੜਾ ਮਟੀਰੀਅਲ ਵਰਤਦੇ ਨਹੀਂ ਹਨਾ।
ਹਾਂ, ਬਾਕੀ ਸਾਰਾ ਮਾਰਕੇ ਵਾਲਾ ਮਾਲ ਹੋਊਗਾ ਜੀ।
ਆ ਚੈੱਕ ਕਰ ਲਓ ਬਾਈ ਮਾਰਕਾ ਹਨਾ।
ਹਾਂ ਹਾਂਜੀ ਹਾਂ ਹਾਂਜੀ ਹਾਂ, ਆ ਜਾਓ ਜੀ ਅੱਗੇ।
ਬਾਕੀ ਬਾਈਆਂ ਕੋਲੇ ਬੰਦਿਆਂ ਦਾ ਵੀ ਬਹੁਤ ਪ੍ਰਬੰਧ ਆ, ਇਹ ਨਹੀਂ ਹੈਗਾ ਵੀ ਘੱਟ ਵੱਧ ਆ ਹਨਾ ਬਾਈ।
ਹਾਂ, ਸਾਰਾ ਮਾਰਕੇ ਵਾਲਾ ਮਾਲ ਹੋਊਗਾ ਜੀ।
ਹੂੰ ਦੋ ਐਚ ਪੀ।
ਆਹ ਮੋਟਰ ਆ ਗਈ ਦੋ ਐਚ ਪੀ ਦੀ ਜੀ, ਆਹ ਹੈੱਡ ਆ ਗਏ ਸਾਰੇ।
ਹੂੰ ਤੇ ਬਾਈ ਜੇ ਕੋਈ ਕਿਸੇ ਬੰਦੇ ਨੂੰ ਮੰਨ ਕੇ ਚੱਲੋ ਵੀ ਕੋਈ ਸਮਾਨ ਦੀ ਹੋਰ ਲੋੜ ਹੋਵੇ, ਉਹ ਵੀ ਮਿਲ ਜੂਗਾ?
ਹਾਂ, ਆਪਣੀ ਮਸ਼ੀਨ ਤਾਂ ਜਿਵੇਂ ਜੋ ਵੀ ਸਪੇਅਰ ਪਾਰਟ ਚਾਹੀਦਾ ਉਹ ਮਿਲੂਗਾ ਜੀ।
ਠੀਕ ਹੈ ਵੀਰੇ।
ਹਾਂ, ਹਰ ਟਾਈਮ ਮਿਲੂਗਾ ਜੀ। ਤੇ
ਤੇ ਬਾਕੀ ਮੰਨ ਕੇ ਚੱਲੋ ਵੀ ਜਿੰਨਾ ਵੀ ਸੀਗਾ ਬਾਈਆਂ ਕੋਲ ਮਟੀਰੀਅਲ ਬਾਈ ਆਪਾਂ ਦਿਖਾਤਾ। ਜੇ ਕਿਸੇ ਵੀ ਵੀਰ ਨੂੰ ਨਾ ਕੁਝ ਵੀ ਪਸੰਦ ਆਉਂਦਾ ਤਾਂ ਬਾਈਆਂ ਨਾਲ ਕੰਟੈਕਟ ਜ਼ਰੂਰ ਕਰਿਓ, ਕਿਉਂਕਿ ਇਹ ਚੀਜ਼ ਬਾਈ ਚੰਗੀ ਬਣਾਉਂਦੇ ਆ, ਹਰ ਟਾਈਮ ਬਾਈਆਂ ਦਾ ਮਾਲ ਜਾਂਦਾ ਰਹਿੰਦਾ।
ਹਾਂ, ਬਾਕੀ ਜਿਹੜਾ ਰੇਟ ਆਈ ਹੈ ਨਾ, ਰੇਟ ਮੌਕੇ ਤੇ ਹੁੰਦਾ।
ਹੂੰ
ਕਈ ਵੀ ਆਪਾਂ ਅੱਜ ਰੇਟ ਦੱਸਤੀ ਹੈ ਵੀ ਆਹ ਰੇਟ ਹੈਗਾ, ਅਗਲਾ ਦੋ ਤਿੰਨ ਚਾਰ ਮਹੀਨੇ ਬਾਅਦ ਉਦੋਂ ਲੋਹਾ ਡਿੱਗ ਪਏ, ਲੋਹਾ ਚੜ ਜੇ, ਅਗਲਾ ਕਹੇ ਵੀ ਮੈਨੂੰ ਮਹਿੰਗੀ ਦੇਤੀ, ਮੈਨੂੰ ਸਸਤੀ ਦੇਤੀ।
ਹੂੰ ਡਿੱਗ ਪਈ ਜੀ।
ਉਹ ਰੇਟ ਮੌਕੇ ਤੇ ਹੁੰਦੇ ਜੋ ਵੀ ਹੈ।
ਹੂੰ ਸਹੀ ਗੱਲ ਆ।
ਹਾਂਜੀ ਹਾਂ, ਜੇ ਰੇਟ ਘਟਦਾ ਤਾਂ ਘਟਾਉਣਾ ਪੈਂਦਾ।
ਬਾਕੀ ਮੇਨ ਗੱਲ ਹੁੰਦੀ ਆ ਬਾਈ ਮਟੀਰੀਅਲ ਦੀ। ਮਟੀਰੀਅਲ ਬਾਈਆਂ ਦਾ ਨਾ ਮੰਨ ਲਓ ਵੀ ਬਹੁਤ ਚੰਗਾ ਲੱਗਿਆ ਵਾ ਕਿ ਨਹੀਂ ਬਾਈ?
ਹਾਂਜੀ ਹਾਂ, ਟਾਇਰ ਥੱਲੇ ਲੱਗੇ ਹੋਏ ਨੇ, ਜਿਵੇਂ ਮਰਜ਼ੀ ਆਪਾਂ ਅੱਗੇ ਪਿੱਛੇ ਕਰ ਸਕਦੇ ਆ ਜੀ।
ਹੂੰ ਅੱਗੇ ਪਿੱਛੇ ਕਰ ਲੈ ਸਕਦੇ ਆ।
ਹਾਂਜੀ ਹਾਂ
ਲੈ ਬਾਈ ਕੋਈ ਚੱਕਰ ਨਹੀਂ ਆ, ਜਿਵੇਂ ਮਰਜ਼ੀ ਰੋੜੀ ਫੜੋ।
ਹਾਂਜੀ ਹਾਂ
ਨਾਲੇ ਗੱਲ ਇਹ ਨੀ ਗਾ ਵੀ ਹੁਣ ਮੰਨ ਕੇ ਚੱਲੋ ਪਹਿਲਾ ਸਿਸਟਮ ਆਇਆ ਸੀਗਾ, ਦੋ ਤਿੰਨ ਬੰਦੇ ਕੁ- ਕੁ- ਕੁਤਰਦੇ ਸੀਗੇ ਪੱਠੇ ਇੰਜਣਾਂ ਨਾਲ।
ਹਾਂ ਹਾਂਜੀ, ਇਹਦੇ ਬੰਦਾ ਕੱਲਾ ਆਰਾਮ ਨਾਲ ਰੁੱਗ ਲਾ ਸਕਦਾ, ਨੌਂ ਇੰਚੀ ਮੂੰਹ ਹੈ ਇਹਦਾ ਜੀ।
ਹੂੰ ਹੂੰ ਨੌ ਇੰਚੀ ਮੂੰਹ ਆ।
ਹਾਂਜੀ ਹਾਂ, ਸਟੀਲੀ ਗਰਾਰੀ ਆ ਸਾਰੀ।
ਬਾਕੀ ਬਈ ਡਿਲੀਵਰੀ ਜਿੱਥੋਂ ਦੀ ਮਰਜ਼ੀ ਹੋਵੇ ਆਪਾਂ ਕਰ ਸਕਦੇ ਆ ਡਿਲੀਵਰੀ, ਮਤਲਬ ਜਿੱਥੋਂ ਦੀ ਮਰਜ਼ੀ।
ਹਾਂ ਹਾਂਜੀ ਹਾਂ, ਜਿੱਥੋਂ ਮਰਜ਼ੀ ਜੀ, ਜਾਇਜ਼ ਰੇਟਾਂ ਤੇ ਉਹ ਵੀ ਜਾਇਜ਼ ਰੇਟਾਂ ਤੇ ਹੋਊਗੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ
ਜਾਇਜ਼ ਰੇਟਾਂ ਤੇ ਬਾਈ ਕਹਿੰਦਾ ਬਾਈ ਡਿਲੀਵਰੀ ਹੋਊਗੀ।
ਹਾਂ।
ਤੇ ਬਾਕੀ ਜੇ ਬਾਈਆਂ ਦਾ ਮੰਨ ਕੇ ਚੱਲੋ ਵੀ ਕੰਮ ਪਸੰਦ ਆਇਆ, ਚੀਜ਼ ਚੰਗੀ ਲੱਗੇ ਤਾਂ ਬਾਈਆਂ ਨਾਲ ਬਾਈ ਜ਼ਰੂਰ ਕੰਟੈਕਟ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।